ਦੁਬਾਰਾ ਕਰ ਚਾਲੂ, ਹਾਂ।
ਅੱਛਾ ਜੀ, ਅੱਛਾ ਜੀ, ਭਜਨ ਸਿੰਘ ਦੌਧਰਗੇ ਤੋਂ ਕਵਿਤਾ ਸੁਣੋ। ਬਾਬਾ ਭਾਈ ਸੁਖਰਾਮ ਦੀ ਜਗ੍ਹਾ ਤੇ ਬੈਠੇ ਪਿਆਰੀ ਸਾਧ ਸੰਗਤ ਜੀ, ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਭੈਣ ਅਮਰ ਕੌਰ ਸਰਦਾਰ ਭਗਤ ਸਿੰਘ ਦੀ ਅਮਰ ਸ਼ਹੀਦ ਦੀ ਮੁਲਾਕਾਤ ਕਰਨ ਜਾਂਦੀ ਆ ਤੇ ਭੈਣ ਭਰਾਵਾਂ ਦੇ ਵੈਰਾਗ ਦੇ ਵਿੱਚ ਪਿਆਰ ਦੇ ਕੀ ਜਵਾਬ ਸਵਾਲ ਕਰਦੀ ਆ, ਧਿਆਨ ਦੇ ਕੇ ਸੁਣੋ। ਕਹਿੰਦੀ, ਦੱਸ ਹੁਣ ਦੇ ਵਿਛੜਿਆਂ ਦੇ ਵੀਰ ਵੇ ਕਦੋਂ ਹੋਣਗੇ ਮੇਲੇ, ਦੱਸ ਹੁਣ ਦੇ ਵਿਛੜਿਆਂ ਦੇ ਭਗਤ ਸਿਉਂ ਕਦੋਂ ਹੋਣਗੇ ਮੇਲੇ। ਉਹ ਕਹਿੰਦਾ, ਮੈਂ ਹੱਲ ਕਰ ਸਕਦਾ ਨਾ ਭੈਣ ਜੀ ਅੱਜ ਤੋਂ ਮਸਲਾ ਤੇਰਾ, ਮੈਂ ਹੱਲ ਕਰ ਸਕਦਾ ਨਾ ਭੈਣ ਜੀ ਅੱਜ ਤੋਂ ਮਸਲਾ ਤੇਰਾ। ਹਾਂ, ਕਹਿੰਦੀ, ਇੱਕ ਬਾਗ ਵੇ ਘੋੜੀ ਦੀ ਵੀਰਾ ਹੱਥੀਂ ਆਪ ਬਣਾਈ, ਉਹਨੂੰ ਅੰਗ ਨਹੀਂ ਲਾਇਆ ਵੇ, ਜਾਂਦੀ ਨਹੀਂ ਵੇ ਸਿਫਤ ਸੁਣਾਈ। ਕਹਿੰਦੀ, ਉਹ ਮੈਂ ਪਾਉਣੀ ਸੀ ਘੋੜੀ ਦੇ ਵੀਰ ਵੇ ਸ਼ਾਦੀ ਵਾਲੇ ਵੇਲੇ, ਦੱਸ ਹੁਣ ਦੇ ਵਿਛੜਿਆਂ ਦੇ ਭਗਤ ਸਿਉਂ ਕਦੋਂ ਹੋਣਗੇ ਮੇਲੇ, ਦੱਸ ਹੁਣ ਦੇ ਵਿਛੜਿਆਂ ਦੇ ਵੀਰ ਵੇ ਕਦੋਂ ਹੋਣਗੇ ਮੇਲੇ। ਹੋ ਕਹਿੰਦਾ, ਤੂੰ ਭੈਣ ਸ਼ਹੀਦਾਂ ਦੀ ਅਮਰੋ ਕਰੜਾ ਕਰ ਖਾਂ ਜੇਰਾ, ਤੁਸੀਂ ਉਹਨੂੰ ਵਿਆਹ ਲਿਓ ਖਾਂ, ਮੈਥੋਂ ਛੋਟਾ ਵੀਰਾ ਮੇਰਾ, ਮੈਂ ਹੱਲ ਕਰ ਸਕਦਾ ਨਾ ਭੈਣ ਜੀ ਅੱਜ ਤੋਂ ਮਸਲਾ ਤੇਰਾ, ਮੈਂ ਹੱਲ ਕਰ ਸਕਦਾ ਨਾ ਭੈਣ ਜੀ ਅੱਜ ਤੋਂ ਮਸਲਾ ਤੇਰਾ। ਕਹਿੰਦੀ ਤਾਂ ਰੋਂਦੀ ਵੀਰਾ ਵੇ, ਮੈਥੋਂ ਨਹੀਂ ਵੇ ਧਰੀਦਾ ਧੀਰਾ, ਆਪਾਂ ਰਲ ਕੇ ਚੁੰਗਿਆ ਸੀ ਦੋਨਾਂ ਨੇ ਇੱਕੋ ਅੰਮੀ ਦਾ ਸੀਰਾ। ਆਂਹਦੀ ਵੀਰ ਵੀ ਭੈਣਾਂ ਨੂੰ ਹੁੰਦੇ ਦੁਨੀਆ ਤੋਂ ਅਲਬੇਲੇ, ਦੱਸ ਹੁਣ ਦੇ ਵਿਛੜਿਆਂ ਦੇ ਵੀਰ ਵੇ ਕਦੋਂ ਹੋਣਗੇ ਮੇਲੇ, ਦੱਸ ਹੁਣ ਦੇ ਵਿਛੜਿਆਂ ਦੇ ਭਗਤ ਸਿਆਂ ਕਦੋਂ ਹੋਣਗੇ ਮੇਲੇ। ਕਹਿੰਦਾ, ਮੰਨਣਾ ਪੈਣਾ ਏ ਭੈਣੇ ਆਪਾਂ ਨੂੰ ਕਾਲ ਪੁਰਖ ਦਾ ਭਾਣਾ, ਖੂਨ ਡੁੱਲ੍ਹਿਆ ਅਮਰ ਸ਼ਹੀਦਾਂ ਦਾ, ਨਾਲੇ ਇਹ ਬਿਰਥਾ ਨਹੀਂ ਜਾਣਾ। ਕਹਿੰਦਾ, ਮਾਰੂ ਡੋਗਰਿਆਂ ਨੂੰ ਇੰਗਲੈਂਡ ਲੰਡਨ ਵਿੱਚ ਪਾ ਕੇ ਚਾਰ ਚੁਫੇਰਿਓਂ ਘੇਰਾ, ਮੈਂ ਹੱਲ ਕਰ ਸਕਦਾ ਨਾ ਭੈਣ ਜੀ ਅੱਜ ਤੋਂ ਮਸਲਾ ਤੇਰਾ, ਮੈਂ ਹੱਲ ਕਰ ਸਕਦਾ ਨਾ ਭੈਣ ਜੀ ਅੱਜ ਤੋਂ ਮਸਲਾ ਤੇਰਾ। ਕਹਿੰਦੀ, ਤੇਰੇ ਵੀਰ ਨਾ ਵੇ, ਨਾ ਮੈਂ ਦਿਲ ਚੋਂ ਖਿਆਲ ਭੁਲਾਉਂਦੇ। ਕਹਿੰਦੀ, ਚਾਚੇ ਤਾਏ ਤਾਂ ਮਤਲਬ ਦੇ, ਵੀਰ ਤਾਂ ਨਦੀਆਂ ਚੀਰਦੇ ਆਉਂਦੇ। ਕਹਿੰਦੀ, ਯਾਦ ਆਵੇਂਗਾ ਵੀਰਾ, ਕਹਿੰਦੀ ਭਾਣਜੇ ਦੀ ਸ਼ੱਕ ਪੂਰਨ ਦੇ ਵੇਲੇ, ਨਾਲੇ ਚੌਂਕੀਆਂ ਲਾਉਣ ਦੇ ਵੇਲੇ। ਦੱਸ ਹੁਣ ਦੇ ਵਿਛੜਿਆਂ ਦੇ ਵੀਰ ਵੇ ਕਦੋਂ ਹੋਣਗੇ ਮੇਲੇ, ਦੱਸ ਹੁਣ ਦੇ ਵਿਛੜਿਆਂ ਦੇ ਭਗਤ ਸਿਆਂ ਕਦੋਂ ਹੋਣਗੇ ਮੇਲੇ।
ਹੋ ਕਹਿੰਦੀ ਤਾਂ ਰੋਂਦੀ ਵੀਰਾ ਵੇ, ਕਹਿੰਦੀ ਬਿਨਾਂ ਨਹੀਂ ਵੇ ਵੀਰ ਤੋਂ ਸਰਦਾ। ਜੋ ਗਹਿਣਾ ਗੱਟਾ ਸੀ ਦਾਨ ਮੈਂ ਗੌਰਮੈਂਟ ਨੂੰ ਕਰਤਾ। ਆਂਹਦੀ ਭਗਤ ਸਿਆਂ ਆਖੇ ਭਜਨ ਦੌਲਰੀਆ, ਤੂੰ ਵੀ ਕਰੀਂ ਕਵੇਲਾ ਨਾ, ਨਾਲੇ ਬੁੱਕੀ ਸਿਰ ਜਾ ਬੇਲੇ। ਦੱਸ ਹੁਣ ਦੇ ਵਿਛੜਿਆਂ ਦੇ ਵੀਰ ਵੇ ਕਦੋਂ ਹੋਣਗੇ ਮੇਲੇ? ਦੱਸ ਹੁਣ ਦੇ ਵਿਛੜਿਆਂ ਦੇ ਭਗਤ ਸਿਆਂ ਕਦੋਂ ਹੋਣਗੇ ਮੇਲੇ? ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।